ਮਨਕਰਨ ਐਜੂਕੇਸ਼ਨ ਟਰਸਟ ਦੇ ਵੱਲੋਂ ਡਾਇਰੈਕਟਰ ਅਮਨਦੀਪ ਕੌਰ ਦੀ ਅਗਵਾਈ ਦੇ ਹੇਠ ਇੰਸਟੀਚਿਊਟ ਦੇ ਵਿੱਚ ਫ੍ਰੀ ਆਈ ਚੈੱਕਅਪ ਕੈਂਪ ਜਿਹੜਾ ਹੈ ਉਹ ਲਗਾਇਆ ਗਿਆ ਤੇ ਜਿਸ ਵਿੱਚ ਬੱਚਿਆਂ ਦੀ ਨਜ਼ਦੀਕੀ ਦੇ ਨਾਲ ਅੱਖਾਂ ਦੇ ਨਾਲ ਚੈੱਕਅਪ ਕੀਤਾ ਗਿਆ। ਬਹੁਤ ਹੀ ਬਾਰੀਕੀ ਦੇ ਨਾਲ ਤਮਾਮ ਬੱਚਿਆਂ ਦੀ ਅੱਖਾਂ ਨੂੰ ਜਿਹੜਾ ਐਗਜ਼ਾਮਿਨ ਕੀਤਾ ਗਿਆ, ਕਿਉਂਕਿ ਮੈਡਮ ਅਮਨਦੀਪ ਕੌਰ ਦਾ ਇਹ ਕਹਿਣਾ ਹੈ ਕਿ ਅੱਜ ਕੱਲ੍ਹ ਦੇ ਬੱਚੇ ਜਿਹੜੇ ਨੇ, ਖਾਸ ਕਰਕੇ ਜੇਕਰ ਅਸੀਂ ਬੱਚਿਆਂ ਦੀ ਗੱਲ ਕਰੀਏ ਤਾਂ ਟੀਵੀ ਦੇ ਵਿੱਚ, ਮੋਬਾਈਲ ਫੋਨਸ ਦੇ ਵਿੱਚ ਜ਼ਿਆਦਾ ਰੁਝਾਨ ਰੱਖਣ ਦੇ ਕਾਰਨ ਬੱਚਿਆਂ ਦੀ ਅੱਖਾਂ ਜਿਹੜੀਆਂ ਨੇ ਉਹ ਖਰਾਬ ਹੋ ਰਹੀਆਂ ਨੇ। ਅੱਖਾਂ ਦੇ ਵਿੱਚ ਬੱਚਿਆਂ ਦੇ ਲਾਲਗੀ ਜਿਹੜੀ ਹੈ ਉਹ ਪਾਈ ਜਾਂਦੀ ਹੈ ਤੇ ਅੱਖਾਂ ਦੇ ਵਿੱਚ ਖਾਰਿਸ਼ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਅੱਖਾਂ ਜਿਹੜੀਆਂ ਨੇ ਉਹ ਖਰਾਬ ਹੋ ਜਾਂਦੀਆਂ ਨੇ। ਇਸ ਤਰ੍ਹਾਂ ਦੇ ਲੱਛਣ ਜਿਹੜੇ ਨੇ ਉਹ ਲਾਜ਼ਮੀ ਹੋ ਗਏ ਨੇ, ਜਿਸ ਕਰਕੇ ਉਹਨਾਂ ਨੇ ਇਸ ਮਨਕਰਨ ਐਜੂਕੇਸ਼ਨ ਟਰਸਟ ਦੇ ਵਿੱਚ ਜਿਹੜਾ ਹੈ ਇਹ ਫ੍ਰੀ ਆਈ ਚੈੱਕਅਪ ਕੈਂਪ ਜਿਹੜਾ ਉਹ ਲਗਵਾਇਆ, ਤਾਂ ਜੋ ਜ਼ਰੂਰਤਮੰਦ ਬੱਚਿਆਂ ਦੀ ਜਿਹੜੀ ਹੈ ਚੈਕਿੰਗ ਕੀਤੀ ਜਾ ਸਕੇ ਅੱਖਾਂ ਦੀ ਤੇ ਉਹਨਾਂ ਦੀ ਅੱਖਾਂ ਦੇ ਵਿੱਚ ਜੋ ਵੀ ਸਮੱਸਿਆ ਹੈ ਉਸ ਦਾ ਸਮਾਧਾਨ ਵੀ ਕੀਤਾ ਜਾ ਸਕੇ। ਇਸ ਦੇ ਨਾਲ ਹੀ ਉਹਨਾਂ ਨੇ ਮਾਪਿਆਂ ਨੂੰ ਵੀ ਇਹ ਸੁਨੇਹਾ ਦਿੱਤਾ ਹੈ ਤੇ ਬੇਨਤੀ ਕੀਤੀ ਹੈ ਕਿ ਮਾਪੇ ਜਿਹੜੇ ਨੇ ਬੱਚਿਆਂ ਦੇ ਨਾਲ ਵੱਧ ਤੋਂ ਵੱਧ ਸਮਾਂ ਸਪੈਂਡ ਕਰਨ, ਵੱਧ ਤੋਂ ਵੱਧ ਸਮਾਂ ਉਹਨਾਂ ਦੇ ਨਾਲ ਬਤੀਤ ਕਰਨ, ਤਾਂ ਜੋ ਬੱਚਿਆਂ ਦਾ ਰੁਝਾਨ ਬਾਕੀ ਚੀਜ਼ਾਂ ਦੇ ਵੱਲ ਘੱਟ ਹੋਵੇ, ਸਕਰੀਨਿੰਗ ਜਿਹੜੀ ਹੈ ਉਹ ਘੱਟ ਹੋਵੇ ਤੇ ਬੱਚੇ ਜਿਹੜੇ ਨੇ ਆਪਣੇ ਮਾਨਸਿਕ ਵਿਕਾਸ ਦੇ ਤੌਰ ਤੇ ਜਿਹੜੇ ਨੇ ਉੱਨਤੀ ਕਰਨ ਤੇ ਅੱਛੇ ਰਹਿਣ, ਤੰਦਰੁਸਤ ਰਹਿਣ, ਤਾਂ ਜੋ ਪੜ੍ਹ ਲਿਖ ਕੇ ਉਹ ਅੱਗੇ ਵੱਧ ਸਕਣ। ਅਤੇ ਹਮੇਸ਼ਾ ਹੀ ਉਹਨਾਂ ਨੇ ਕਿਹਾ ਹੈ ਕਿ ਸਾਡੇ ਟਰਸਟ ਦੇ ਵੱਲੋਂ ਅਜਿਹੇ ਉਪਰਾਲੇ ਕੀਤੇ ਜਾਂਦੇ ਰਹਿਣਗੇ ਤਾਂ ਜੋ ਬੱਚਿਆਂ ਨੂੰ ਜਿਹੜਾ ਹੈ ਉਹ ਫਾਇਦਾ ਹੋ ਸਕੇ।
देखी है हमने आज, ठीक है, और उसमें मोस्टली बच्चों को या तो ड्राई आई है या ग्लासेस के नंबर है। जिनको ग्लासेस के नंबर हैं एग्जिस्टिंग या हमें लग रहे हैं कि उनको ज़रूरत है और वो नहीं लगा रहे, उनको हमने हॉस्पिटल रेफ़र किया है। और जिनको ड्राई आई है, ज़्यादा स्क्रीन, ज़्यादा लैपटॉप, मोबाइल के कारण, हमने उनको आई ड्रॉप्स और लाइफस्टाइल चेंजेस सजेस्ट किए।
आजकल देखा जाता है बच्चों में अक्सर जो छोटे बच्चे हैं, 1 साल से 5 साल तक फ़ोन ज़्यादा यूज़ करते हैं, उन पेरेंट्स को क्या मैसेज देना चाहते हो?
जितना हम स्क्रीन टाइम रिस्ट्रिक्ट कर सकें, क्योंकि ये स्टडीज़ आजकल पाई गई हैं कि ज़्यादा मोबाइल और ज़्यादा नियर वर्क के कारण ऐसी एज के बच्चों में नियर डिस्टेंस के ग्लासेस, मायोपिया बोलते हैं जिसको, वो इंड्यूस हो जाता है। तो अगर बच्चे जितना आउटडोर रहेंगे, जितना स्क्रीन एंड ऑल को रिस्ट्रिक्ट करेंगे, उतना इस तरह के नंबर आने के चांसेस कम हो जाते हैं।
कुछ बच्चों में इरिटेटिंग भी देखी जाती है, क्या ये भी एक कारण है?
इरिटेशन, पानी आना, रेडनेस होना, हेडेक होना, ये सब ड्राई आई और इसको हम टेक्निकली बोलें तो ये कंप्यूटर विजन सिंड्रोम के स्पेक्ट्रम में कवर होता है। तो ये सब कुछ, ये सब इसी के कारण है, मोबाइल, लैपटॉप। तो हम जितना इस चीज़ को रिस्ट्रिक्ट कर सकें, उतना बच्चों की आइज़ के लिए बेटर है।
यहाँ पे अभी तक आपने कितने लोगों को देख लिया, अभी तक चेक किया?
इसमें सर ये है कि काफ़ी परसेंटेज है बच्चों के जो ग्लासेस जिनको पहले दिए हैं कहीं से और वो नहीं लगा रहे, और ऐसे हैं जिनको हमें लग रहा है कि ज़रूरत है और उन्होंने अभी तक कहीं चेकअप नहीं करवाया।
टोटली अभी तक कितने लोगों को चेक कर चुके हैं यहाँ पे?
100 के अराउंड पेशेंट्स को हमने चेक किया सर।
अभी कंटिन्यू चल रहा है?
अभी बाहर पेशेंट्स बैठे हैं थोड़े।
ਅੱਜ ਆਪਣੇ ਇੰਸਟੀਚਿਊਟ ਤੇ ਮਨਕਰਨ ਐਜੂਕੇਸ਼ਨਲ ਟਰਸਟ ਵੱਲੋਂ ਫ੍ਰੀ ਆਈ ਚੈੱਕਅਪ ਕੈਂਪ ਲਗਾਇਆ ਹੈ।
ਜਦੋਂ ਅਸੀਂ ਪੜ੍ਹਾਉਂਦੇ ਹਾਂ, ਬੱਚਿਆਂ ਨੂੰ ਮਿਲਦੇ ਹਾਂ, ਤਾਂ ਮੈਂ ਨੋਟਿਸ ਕੀਤਾ ਕਿ ਬੱਚੇ ਬਹੁਤ ਜ਼ਿਆਦਾ ਸਕਰੀਨ ਯੂਜ਼ ਕਰਦੇ ਆ। ਬੱਚਿਆਂ ਦੀਆਂ ਇਰੀਟੇਸ਼ਨ, ਸਿਰ ਦਰਦ ਔਰ ਨਜ਼ਰ ਦਾ ਕਮਜ਼ੋਰ ਹੋਣਾ, ਇਹ ਸਾਰੀਆਂ ਚੀਜ਼ਾਂ ਚੱਲ ਰਹੀਆਂ ਹੁੰਦੀਆਂ ਔਰ ਬੱਚੇ ਇਹਨਾਂ ਦਾ ਧਿਆਨ ਵੀ ਨਹੀਂ ਰੱਖਦੇ, ਇਗਨੋਰ ਕਰਦੇ ਆ, ਸਿੰਪਟਮਸ ਉਹਨਾਂ ਨੂੰ ਪਤਾ ਵੀ ਨਹੀਂ ਚੱਲਦੇ ਤੇ ਨਜ਼ਰ ਜਿਹੜੀ ਆ ਉਹ ਕਮਜ਼ੋਰ ਹੋ ਜਾਂਦੀ ਹੈ। ਤੁਹਾਨੂੰ ਪਤਾ ਹੈ ਕਿ ਅੱਖਾਂ ਇੱਕ ਬਹੁਤ ਹੀ ਜ਼ਰੂਰੀ ਅੰਗ ਹੈ ਸਾਡੇ ਸਰੀਰ ਦਾ ਔਰ ਉਹਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਇਸੇ ਕਰਕੇ ਅਸੀਂ ਅੱਜ ਇਹ ਫ੍ਰੀ ਆਈ ਚੈੱਕਅਪ ਕੈਂਪ ਲਗਵਾਇਆ ਹੈ ਤਾਂ ਜੋ ਬੱਚਿਆਂ ਨੂੰ ਟਾਈਮਲੀ ਉਹਨਾਂ ਦੇ ਸਿੰਪਟਮਸ ਡਿਟੈਕਟ ਕੀਤੇ ਜਾਣ, ਉਹਨਾਂ ਨੂੰ ਗਾਈਡ ਕੀਤਾ ਜਾਏ। ਜਿਨ੍ਹਾਂ ਦੀ ਨੂੰ ਨਜ਼ਰ ਦੀ ਐਨਕ ਪਹਿਲੇ ਤੋਂ ਲੱਗੀ ਹੋਈ ਹੈ, ਉਹ ਆਪਣਾ ਚੈੱਕਅਪ ਕਰਾ ਰਹੇ ਆ, ਉਹਨਾਂ ਨੂੰ ਅਪਡੇਟ ਕਰ ਰਹੇ ਆ। ਜਿਨ੍ਹਾਂ ਨੂੰ ਇਰੀਟੇਸ਼ਨ ਜਾਂ ਹੋਰ ਇਸ ਤਰ੍ਹਾਂ ਦਾ ਪਾਣੀ ਵਗਣਾ, ਅੱਖਾਂ ਦਾ ਲਾਲ ਹੋਣਾ, ਇਸ ਤਰ੍ਹਾਂ ਦੀਆਂ ਚੀਜ਼ਾਂ ਨੇ, ਉਹਨਾਂ ਨੂੰ ਪ੍ਰਸਕ੍ਰਿਪਸ਼ਨ ਦਵਾਈਆਂ ਡਾਕਟਰ ਸੁਜੈਸਟ ਕਰ ਰਹੇ ਨੇ ਟਾਈਮਲੀ ਕਿ ਫਰਦਰ ਉਹ ਚੀਜ਼ਾਂ ਕੰਟਰੋਲ ਹੋਣ ਔਰ ਅੱਗੇ ਜ਼ਿਆਦਾ ਨਾ ਵਧਣ।
ਔਰ ਜਿਨ੍ਹਾਂ ਬੱਚਿਆਂ ਨੂੰ ਅਜੇ ਤੱਕ ਅੱਖਾਂ ਬਿਲਕੁਲ ਠੀਕ ਨੇ, ਉਹਨਾਂ ਨੂੰ ਕੀ ਸੁਜੈਸਟ ਕੀਤਾ ਗਿਆ ਡਾਕਟਰ ਵੱਲੋਂ?
ਉਹਨਾਂ ਨੂੰ ਸੁਜੈਸਟ ਕੀਤਾ ਗਿਆ ਕਿ ਉਹਨਾਂ ਨੂੰ ਜੋ ਆਈ ਗਾਰਡ ਸਪੈਕਸ ਨੇ, ਉਹ ਲਗਾਉਣੀਆਂ ਚਾਹੀਦੀਆਂ ਨੇ ਔਰ ਕੁਝ ਮਤਲਬ ਜਿਵੇਂ ਡਰਾਈਨੈਸ ਦੇ ਲਈ ਮੈਡਮ ਮੈਂ ਪੁੱਛਿਆ, ਦੇਖਿਆ ਤੇ ਉਹਨਾਂ ਨੂੰ ਡਰਾਈਨੈਸ ਦੇ ਲਈ ਇੱਕ ਦਵਾਈ ਜਾਂ ਡਰੋਪਸ ਲਿਖ ਕੇ ਦੇ ਰਹੇ ਨੇ, ਉਹ ਉਹਨਾਂ ਨੂੰ ਰੈਗੂਲਰ ਯੂਜ਼ ਕਰਨੇ ਚਾਹੀਦੇ ਨੇ ਤੇ ਇਸ ਮਤਲਬ ਜੋ ਵੀ ਡਾਕਟਰ ਦੀਆਂ ਪ੍ਰਸਕ੍ਰਿਪਸ਼ਨਸ ਨੇ, ਉਹ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ ਤਾਂ ਜੋ ਉਹਨਾਂ ਦੀ ਨਜ਼ਰ ਠੀਕ ਰਹੇ, ਅੱਖਾਂ ਦੀ ਸਿਹਤ ਠੀਕ ਰਹੇ।
ਇੱਦਾਂ ਦੇ ਹੋਰ ਅੱਗੇ ਕੀ ਪ੍ਰਯਾਸ ਰਹਿਣਗੇ ਬੱਚਿਆਂ ਦੇ ਲਈ ਟਰਸਟ ਵੱਲੋਂ?
ਮੈਂ ਟਰਸਟ ਵੱਲੋਂ ਹਮੇਸ਼ਾ ਹੀ ਬੱਚਿਆਂ ਦੀ ਸਿਹਤ, ਪੜ੍ਹਾਈ, ਮੈਂਟਲ ਹੈਲਥ, ਫਿਜ਼ੀਕਲ ਹੈਲਥ, ਇਹਨਾਂ ਸਾਰਿਆਂ ਨੂੰ ਮਤਲਬ ਦੇਖਦੇ ਦੇਖਦੇ ਹੋਏ, ਧਿਆਨ ਰੱਖਦੇ ਹੋਏ ਕੁਛ ਨਾ ਕੁਛ ਅਸੀਂ ਐਕਟੀਵਿਟੀ ਕਰਦੇ ਰਹਿੰਦੇ ਹਾਂ। ਜਿਵੇਂ ਅਸੀਂ ਪੜ੍ਹਾਈ ਨਾਲ ਰਿਲੇਟਡ ਐਕਟੀਵਿਟੀਜ਼ ਕੀਤੀਆਂ ਗਰਮੀਆਂ ਦੀਆਂ ਛੁੱਟੀਆਂ 'ਚ ਬੱਚਿਆਂ ਦੇ ਲਈ, ਹੁਣ ਅਸੀਂ ਉਹਨਾਂ ਦੀ ਮਤਲਬ ਆਈ ਹੈਲਥ ਨੂੰ ਦੇਖਦੇ ਹੋਏ ਕਰ ਰਹੇ ਹਾਂ। ਨੈਕਸਟ ਮਤਲਬ ਮੈਂ ਪਲਾਨ ਕੀਤਾ ਹੈ ਕਿ ਉਹਨਾਂ ਦੀ ਇੱਕ ਮੈਂਟਲ ਹੈਲਥ, ਜਿਹੜਾ ਮੈਨੂੰ ਸਭ ਤੋਂ ਵੱਡਾ ਪ੍ਰੋਬਲਮ ਲੱਗ ਰਿਹਾ ਹੈ ਕਿ ਬੱਚੇ ਮਤਲਬ ਇੱਕ ਟੈਨਸ਼ਨ ਜਾਂ ਡਿਪਰੈਸ਼ਨ ਜਾਂ stress, unnecessary stress, screen time ਵੱਧ ਰਿਹਾ, ਟੀਵੀ ਟਾਈਮ ਵੱਧ ਰਿਹਾ, ਅਨਨੈਸੈਸਰੀ ਸਟ੍ਰੈਸ ਬੱਚਿਆਂ ਦੀ ਲਾਈਫ 'ਚ ਵੱਧ ਰਿਹਾ। ਉਹਨਾਂ ਨੂੰ ਦੇਖਦੇ ਹੋਏ ਵੀ ਮੈਂ ਉਹਨਾਂ ਨੂੰ ਇੱਕ ਪਰਸਨਲ ਕੋਚਿੰਗ ਸੈਸ਼ਨ ਦਿੰਦੀ ਹਾਂ। ਪਰਸਨਲ ਉਹਨਾਂ ਨੂੰ ਇੱਕ ਅਸੀਂ ਕੁਝ ਐਕਟੀਵਿਟੀਜ਼ ਪਲਾਨ ਕਰਦੇ ਹਾਂ ਜਿਹਦੇ ਵਿੱਚ ਮਤਲਬ ਉਹ ਆਪਣਾ ਸਟ੍ਰੈਸ ਔਰ ਇਹ ਐਕਸਪ੍ਰੈਸ਼ਨ ਜਿਹੜੇ ਆ ਉਹ ਰਿਲੀਜ਼ ਕਰ ਸਕਣ ਔਰ ਉਹਨਾਂ ਨੂੰ ਅੱਗੇ ਕੋਈ ਰਿਲੀਫ ਮਿਲੇ ਜਾਂ ਉਹਨਾਂ ਨੂੰ ਜੋ ਵੀ ਪਰਸਨਲ ਸੁਜੈਸ਼ਨਸ ਨੇ ਉਹ ਉਹਨਾਂ ਨੂੰ ਦਿੱਤੇ ਜਾਂਦੇ ਆ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।